Ranjit Singh Dhadrianwala ਮਾਲਵੇ ਦਾ ਉਹ ਵੱਡਾ ਸਿੱਖ ਪ੍ਰਚਾਰਕ ਤੇ ਚਿਹਰਾ ਸ੍ਰੀ ਅਕਾਲ ਤਖਤ ਸਾਹਮਣੇ ਆਤਮ ਸਮਰਪਣ ਕਰ ਚੁੱਕੇ ਨੇ ਕਿ ਠੀਕ ਹੈ, ਖਿਮਾ ਜਾਚਨਾ ਕਰਦੇ ਹਾਂ। ਪੁਰਾਣੇ ਸ਼ਬਦਾਂ ਤੇ ਪੁਰਾਣੇ ਸਮੇਂ 'ਚ ਦੌਰਾਨੇ ਪ੍ਰਚਾਰ ਸਰੋਵਰਾਂ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਜਿਹੜੀਆਂ ਟਿੱਪਣੀਆਂ ਸੀ, ਸ੍ਰੀ ਅਕਾਲ ਤਖਤ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ singh ਦੇ ਵੱਲੋਂ ਇੱਕ ਹੁਕਮਨਾਮਾ ਪਾਸ ਕਰਵਾਇਆ ਗਿਆ ਸੀ, ਜਿਸ 'ਚ ਕਿਹਾ ਗਿਆ ਸੀ ਕਿ ਕੋਈ ਵੀ ਸ਼ਖਸ, ਕੋਈ ਵੀ ਸਿੱਖ ਸੰਗਤ ਚੋਂ dhadrianwala ਦਾ diwan ਇੰਟਰਨੈਟ ਤੇ ਸ਼ੇਅਰ ਨਾ ਕਰੇ। ਉਸ ਤੋਂ ਬਾਅਦ ਗਿਆਨੀ ਕੁਲਦੀਪ singh ਗੜਗੱਜ ਅਤੇ dhadrianwala ਦੇ ਵਿੱਚ ਗੱਲਬਾਤ ਹੁੰਦੀ ਹੈ। ਇਸ ਗੱਲਬਾਤ ਦਾ ਕੋਈ ਜਾਣਕਾਰੀ ਜਾਂ ਕੋਈ ਅਫੀਸ਼ੀਅਲ ਤੌਰ ਤੇ ਉਦੋਂ ਤੱਕ ਨਹੀਂ ਬਾਹਰ ਆ ਸਕੀ ਜਦੋਂ ਤੱਕ dhadrianwala ਪਰਮੇਸ਼ਰ ਦਵਾਰ ਤੋਂ ਗੱਡੀਆਂ ਦਾ ਕਾਫਲਾ ਲੈ ਕੇ ਅੰਮ੍ਰਿਤਸਰ ਨਾ ਪਹੁੰਚ ਗਏ। ਜਦੋਂ ਅੰਮ੍ਰਿਤਸਰ ਦੇ ਅੱਧ ਵਿੱਚ dhadrianwala ਪਹੁੰਚੇ, ਉਸ ਤੋਂ ਬਾਅਦ ਏਜੰਸੀਜ਼, ਪੁਲਿਸ ਦੇ ਨਾਲ ਨਾਲ ਪੱਤਰਕਾਰਾਂ ਨੂੰ ਗੱਲ ਕਲੀਅਰ ਹੋਈ ਕਿ dhadrianwala ਤਾਂ ਸ੍ਰੀ ਅਕਾਲ ਤਖਤ ਸਾਹਮਣੇ ਪੇਸ਼ ਹੋ ਕੇ ਭੁੱਲਾਂ ਬਖਸ਼ਾਉਣ ਚੱਲੇ ਨੇ। ਸਮਝਾਵਾਂਗੇ ਇਹਦੇ ਮਾਇਨੇ ਕੀ ਨੇ। Ranjit Singh dhadrianwale ਨੂੰ ਰਾਹਤ ਤਾਂ ਮਿਲੀ ਹੈ, ਤਾਂ ਖਿਮਾ ਜਾਚਨਾ ਪ੍ਰਵਾਨ ਕਰ ਵੀ ਲਈ ਗਈ ਹੈ, 501 ਰੁਪਏ ਦੀ ਦੇਗ ਕਰਵਾ ਦਿੱਤੀ ਗਈ ਹੈ। ਇਹਦੇ ਮਾਇਨੇ ਕੀ ਨੇ? ਦਰਅਸਲ 2016 ਦੇ ਵਿੱਚ ਜਦੋਂ ਪੰਜਾਬ ਦੀ ਵਿਧਾਨ ਸਭਾ ਚੋਣ ਸੀ, ਉਸ ਤੋਂ ਪਹਿਲਾਂ ਦਮਦਮੀ ਟਕਸਾਲ ਤੇ ਮੁਖੀ ਬਾਬਾ ਹਰਨਾਮ singh ਧੂਮਾ ਦੇ ਨਾਲ Ranjit Singh dhadrianwala ਦਾ ਇੱਕ ਵਿਵਾਦ ਹੋਇਆ, ਜਿੱਥੇ Ranjit Singh dhadrianwala ਨੇ ਬਾਬਾ ਧੂਮਾ ਨੂੰ ਕਿਹਾ ਕਿ ਬਾਬਾ ਧੂਮਾ ਜੀ, ਜਿਹੜੀ ਤੁਹਾਡੇ ਪੱਗ ਹੈ, ਇਹ ਬਾਬਾ Ranjit Singh ਇਸ ਗੱਲ ਦਾ ਜ਼ਿਕਰ ਕਰ ਰਹੇ ਸੀ dhadrianwale ਕਿ ਜਿਹੜੀ ਪੱਗ ਬਾਬਾ ਧੂਮਾ ਜੀ ਬੰਨ੍ਹਦੇ ਨੇ ਉਹ ਜਰਨੈਲ singh ਭਿੰਡਰਾਂ ਵਾਲਿਆਂ ਦੀ ਪੱਗ ਹੈ। ਇਸ ਗੱਲ ਦਾ ਕਟਾਕਸ਼ ਕੀਤਾ ਗਿਆ, ਭਰੇ diwan 'ਚ ਕੀਤਾ ਗਿਆ। ਉਸ ਤੋਂ ਬਾਅਦ ਹਮਲਾ ਵੀ ਹੋਇਆ, 307 ਵੀ ਲੱਗੀ, 302 ਵੀ ਲੱਗੀ, ਤੁਹਾਡੇ ਯਾਦ ਹੋਏਗਾ। Ranjit Singh dhadrianwala ਜਦੋਂ ਲੁਧਿਆਣਾ ਜਾ ਰਹੇ ਸੀ, ਉਹਨਾਂ ਦੀਆਂ ਗੱਡੀਆਂ ਘੇਰੀਆਂ ਗਈਆਂ। ਕਿਸ ਤਰੀਕੇ ਦੇ ਨਾਲ ਗੱਡੀ ਰਿਮ ਤੇ ਭੱਜ ਰਹੀ ਸੀ, ਫਰੰਟ ਸੀਟ ਤੇ ਬੈਠੇ Ranjit Singh dhadrianwale ਦੇ ਖਾਸ ਦਾ ਕਤਲ ਕਰ ਦਿੱਤਾ ਗਿਆ। ਤਾਂ ਹੁਣ ਹੋਏਗਾ ਕੀ? ਅੱਜ ਦੀ ਖਿਮਾ ਜਾਚਨਾ ਤੋਂ ਬਾਅਦ ਮਾਲਵੇ ਤੇ ਕਿੰਨਾ ਅਸਰ ਹੈ? ਦਰਅਸਲ ਮਾਲਵੇ 'ਚ ਸਿੱਖ ਪ੍ਰਚਾਰਕ ਦੇ ਤੌਰ ਤੇ Ranjit Singh dhadrianwala ਜਾਣੇ ਜਾਂਦੇ ਰਹੇ ਨੇ। 69 ਸੀਟਾਂ ਮਾਲਵੇ ਦੀਆਂ ਅਜਿਹੀਆਂ ਨੇ ਜਿਨ੍ਹਾਂ ਤੇ ਦਬਦਬਾ ਸਿੱਧੇ ਤੇ ਅਸਿੱਧੇ ਤੌਰ ਤੇ ਜਿੱਥੇ ਪ੍ਰਚਾਰ ਕੀਤਾ ਜਾਂਦਾ ਸੀ। ਹੁਣ ਤੱਕ dhadrianwala ਦਾ ਪ੍ਰਚਾਰ ਬੰਦ ਰਿਹਾ, ਪਰ 2027 ਤੋਂ ਪਹਿਲਾਂ ਇਸ ਦੇ ਕੀ ਕੁਝ ਮਾਇਨੇ ਹੋਣਗੇ? ਸੁਭਾਵਿਕ ਗੱਲ ਹੈ, ਕਿਉਂਕਿ Ranjit Singh dhadrianwala ਦਾ ਪ੍ਰਚਾਰ ਪਹਿਲਾਂ ਐਸਜੀਪੀਸੀ ਤੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਲੈ ਕੇ ਅਕਸਰ ਹੋਇਆ ਕਰਦਾ ਕਿ ਦੱਸੋ 95 ਲੱਖ ਰੁਪਏ ਦੇ ਇਸ਼ਤਿਹਾਰਾਂ ਦਾ ਕੀ ਬਣਿਆ, ਦੱਸੋ ਮੁਆਫੀਨਾਮੇ ਦਾ ਕੀ ਬਣਿਆ। ਸਾਰੇ ਮਾਮਲੇ ਸੋਲਵ ਆਊਟ ਕਰਵਾਉਣ ਤੋਂ ਬਾਅਦ ਇਸ ਦੀ ਸਿੱਧੇ ਤੌਰ ਤੇ ਰਾਹਤ ਸ਼੍ਰੋਮਣੀ ਅਕਾਲੀ ਦਲ ਲਈ ਵੀ ਹੋ ਸਕਦੀ ਹੈ, ਕਿਉਂਕਿ ਸਿੱਖ ਪ੍ਰਚਾਰਕ ਦੇ ਤੌਰ ਤੇ Ranjit Singh dhadrianwale Akali Dal ਨੂੰ ਵੀ ਘੇਰਦੇ ਰਹੇ ਨੇ। 67 ਤੋਂ ਵੱਧ ਸੀਟਾਂ ਤੇ ਇਸ ਚੀਜ਼ ਦਾ ਇੰਪੈਕਟ ਖਾਸ ਕਰਕੇ ਮਾਲਵੇ ਦੇ ਵਿੱਚ ਪੈਂਦਾ ਦਿਖਾਈ ਦੇ ਰਿਹਾ, ਕਿਉਂਕਿ ਜੇ ਇਹ ਫਰੰਟ ਬੰਦ ਹੋਇਆ, ਇੱਕ ਬਿਆਨਬਾਜ਼ੀ ਬੰਦ ਹੋਈ, ਗਰਾਊਂਡ ਜ਼ੀਰੋ ਤੇ ਇਸ ਦਾ ਅਸਰ ਪੈਂਦਾ ਦਿਖਾਈ ਦੇਗਾ।